ਹਾਂਜੀ, ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਇਹ ਜਿਹੜੀ ਮੈਂ ਵੀਡੀਓ ਬਣਾਉਣ ਲੱਗਾ, ਇਹ ਵੀਡੀਓ ਮੈਂ ਇਸ ਕਰਕੇ ਬਣਾਉਣ ਲੱਗਾ ਕਿਉਂਕਿ ਬਹੁਜਨ ਮਹਾਂਪੁਰਸ਼ਾਂ ਦੀ ਜਿਹੜੀ ਮੂਵਮੈਂਟ ਹੈਗੀ ਆ, ਉਹ ਦਿਨੋਂ ਦਿਨ ਬੜੇ ਮਾੜੀ ਸਥਿਤੀ ਦੇ ਵਿੱਚ ਜਾ ਰਹੀ ਹੈਗੀ ਆ। ਅਤੇ ਉਹਦੇ ਲਈ ਜੇਕਰ ਕੋਈ ਚਿੰਤਨ ਕਰਨ ਦੀ ਕੋਸ਼ਿਸ਼ ਕਰਦਾ ਹੈਗਾ ਤਾਂ ਉਹਨੂੰ ਕਿਵੇਂ ਨਾ ਕਿਵੇਂ ਰੋਕਿਆ ਵੀ ਜਾ ਰਿਹਾ ਹੈਗਾ। ਹੁਣ ਗੱਲ ਕਰਦੇ ਹਾਂ ਕਿ ਇਲੈਕਸ਼ਨਸ ਹੋ ਰਹੀਆਂ ਹੈਗੀਆਂ, ਬਾਈ ਇਲੈਕਸ਼ਨ ਯੂਪੀ ਦੇ ਵਿੱਚ, ਉੱਤਰ ਪ੍ਰਦੇਸ਼ ਦੇ ਵਿੱਚ 9 ਸੀਟਾਂ 'ਤੇ, ਪੰਜਾਬ ਦੇ ਵਿੱਚ ਵੀ 4 ਸੀਟਾਂ 'ਤੇ ਹੋ ਰਹੀਆਂ। ਪੰਜਾਬ ਵਿੱਚ ਤਾਂ ਇਹਨਾਂ ਨੇ ਬੰਦੇ ਹੀ ਨਹੀਂ ਖੜ੍ਹੇ ਕੀਤੇ, ਪਤਾ ਨਹੀਂ ਕੀ ਹੋਇਆ ਕੀ ਨਹੀਂ। ਹੁਣ ਬਹੁਤੇ ਸਾਥੀ ਕਹਿਣਗੇ ਕਿ ਦੇਖੋ ਜੀ ਵੀ ਬਸਪਾ ਜਿਹੜੀ ਆ ਅਕਸਰ ਬਾਈ ਇਲੈਕਸ਼ਨ ਨਹੀਂ ਲੜਦੀ। ਇਹ ਗੱਲ ਨਹੀਂ ਹੈਗੀ। ਜਦੋਂ ਵੀ ਕਿਤੇ ਲੋੜ ਪੈਂਦੀ ਆ ਤਾਂ ਬਸਪਾ ਆਪਣੀ ਜਿਹੜੀ ਹੈਗੀ ਆ ਜਾਂ ਤਾਂ ਇਲੈਕਸ਼ਨ ਲੜਦੀ ਆ ਜਾਂ ਫਿਰ ਕਿਸੇ ਨੂੰ ਸਮਰਥਨ ਦਿੰਦੀ ਹੈਗੀ ਆ। ਉੱਤਰ ਪ੍ਰਦੇਸ਼ ਦੇ ਵਿੱਚ ਵੀ ਆਈ ਹੈ। ਹੁਣ 9 ਇਲੈਕਸ਼ਨਾਂ, 9 ਹਲਕਿਆਂ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ ਅਤੇ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਉਹ ਦੇ ਜਿਹੜੇ ਲੀਡਰ ਸਾਹਿਬਾਨ ਆ ਉਹ ਘਰ ਘਰ ਤੁਰੇ ਫਿਰਦੇ ਆ, ਪਰ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ, ਲਿਸਟ ਤਾਂ ਜਾਰੀ ਕਰਤੀ ਮੈਂ ਵੀ ਭਾਈ ਆਹ ਜਿਹੜੇ 40 ਸਾਡੇ ਸਟਾਰ ਪ੍ਰਚਾਰਕ ਆ, ਅਤੇ ਉਹਨਾਂ 40 ਦੇ ਵਿੱਚੋਂ ਇੱਕ ਜਿਹੜੇ ਸਟੇਟ ਪ੍ਰਧਾਨ ਨੇ ਵਿਸ਼ਵਨਾਥ ਸਿੰਘ ਪਾਲ, ਬਹੁਤ ਮਿਹਨਤੀ ਲੀਡਰ ਨੇ, ਉਹੋ ਜਿਹੇ ਲੀਡਰ ਚਾਹੀਦੇ BSP ਨੂੰ, ਅਹੁਦੇ ਲੈ ਕੇ ਆਪਣੇ ਮਤਲਬ ਘਰ ਭਰਨ ਵਾਲੇ ਨਹੀਂ ਚਾਹੀਦੇ। ਉਹ ਬਹੁਤ ਅੱਜ ਨਹੀਂ ਪਹਿਲਾਂ ਤੋਂ ਹੀ ਭੱਜੇ ਫਿਰਦੇ ਨੇ ਵਿਸ਼ਵਨਾਥ ਜੀ। ਉਹ ਤੋਂ ਸਿਵਾਏ 39 ਦੇ 39 ਕੋਈ ਲੀਡਰ ਨਹੀਂ ਦਿਸਿਆ ਜਿਹੜਾ ਕੋਈ ਕਿਸੇ ਦੇ ਲਈ ਕੋਈ ਕੰਪੇਨ ਕਰ ਰਿਹਾ ਹੋਵੇ। ਕਿਵੇਂ ਜਿੱਤੂਗੀ ਯਾਰ ਬਹੁਜਨ ਸਮਾਜ ਪਾਰਟੀ? ਅਗਰ ਵਧੀਆ ਢੰਗ ਦੇ ਨਾਲ ਜਿਹੜੀ ਲੀਡਰਸ਼ਿਪ ਨੇ ਚੋਣ ਲੜਨ ਹੀ ਨਹੀਂ ਤਾਂ ਫਿਰ ਚੋਣਾਂ 'ਚ ਬੰਦੇ ਖੜ੍ਹੇ ਕਰਨ ਦਾ ਕੀ ਮੈਨੂੰ ਲੱਗਦਾ ਕੋਈ ਤੁਕ ਨਹੀਂ ਬਣਦੀ ਗੀ। ਜਲੰਧਰ ਦੇ ਵਿੱਚ ਵੀ ਦੇਖਿਆ ਹੀ ਸੀਗਾ, ਖਾਨੀ 38 ਖਾਨੀ 32 ਬੰਦੇ ਸਟਾਰ ਪ੍ਰਚਾਰਕਾਂ ਦੀ ਲਿਸਟ ਬਣਾਤੀ, ਵੋਟਾਂ ਪਈਆਂ 700 ਅਤੇ ਗਿਆ ਕੋਈ ਹੈ ਹੀ ਨਹੀਂ ਉੱਥੇ। ਉਹ ਵਿਚਾਰਾ ਇਕੱਲਾ ਉਮੀਦਵਾਰ ਤੁਰਿਆ ਫਿਰਦਾ ਰਿਹਾ। ਉਹ ਵੀ ਵਿਚਾਰੇ ਦੀਆਂ ਮੈਂ ਇੰਟਰਵਿਊਜ਼ ਦੇਖੀਆਂ, ਉਹਨੂੰ ਵਿਚਾਰੇ ਨੂੰ ਇੰਨਾ ਕੋਈ ਗਿਆਨ ਹੀ ਨਹੀਂ ਸੀਗਾ, ਗੱਲਬਾਤ ਕਰਨ ਦਾ ਹੀ ਢੰਗ ਹੈ ਨਹੀਂ ਸੀਗਾ।
ਤਾਂ ਇਹ ਸੋਚਣ ਵਾਲੀਆਂ ਗੱਲਾਂ ਹੈਗੀਆਂ ਵੀਰੋ ਵੀ ਕਿਉਂ ਇਹ ਜਾਂ ਅਜਿਹਾ ਕਿਉਂ ਹੋ ਰਿਹਾ। 2007 ਦੇ ਵਿੱਚ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਵੋਟ 32% ਸੀ, ਤਾਂ 12 ਤੇ 12 ਲਾ ਲਓ, 12 ਤੱਕ ਰਾਜ ਕੀਤਾ ਹੈਗਾ, 12 ਤੇ 12 24, ਉਹ ਵੀ ਹਜੇ ਪੂਰੇ ਨਹੀਂ ਹੋਏਗੇ ਸਾਲ। 12 ਸਾਲਾਂ ਦੇ ਵਿੱਚ ਹੀ ਉਹ ਵੋਟ ਪਰਸੈਂਟੇਜ 9% 'ਤੇ ਲਿਆ। ਤਾ ਹਜੇ ਵੀ ਜਿਹੜਾ ਹੈਗਾ ਮਤਲਬ ਕੋਈ ਵੀ ਕੋਈ ਐਸੀ ਐਕਟੀਵਿਟੀ ਨਹੀਂ ਹੈਗੀ ਜਿਹਦੇ ਵਿੱਚ ਇਹ ਹੋਵੇ ਵੀ ਇਹ ਲੱਗੇ ਲੋਕਾਂ ਨੂੰ ਵੀ ਭਾਈ ਇਹ ਇਲੈਕਸ਼ਨ ਲੜ ਰਹੇ ਨੇ। ਤਦੇ ਤਾਂ ਫਿਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਇਲੈਕਸ਼ਨ 'ਚ ਬੰਦੇ ਖੜ੍ਹਾ ਦੇਣੇ ਆ ਅਤੇ ਬਾਅਦ 'ਚ ਇਲੈਕਸ਼ਨ ਦਾ ਕੋਈ ਮੂੰਹ ਸਿਰਾ ਹੀ ਨਹੀਂ ਹੈਗਾ ਵੀ ਕੋਈ ਲੀਡਰ ਆ, ਕੋਈ ਪ੍ਰਚਾਰ ਕਰਦੇ ਆ। ਉਹ ਇੱਕ ਕਟਹਿਰੀ ਵਿਧਾਨ ਸਭਾ ਦੇ ਵਿੱਚ ਠੀਕ ਆ ਵੀ ਜਿਹੜਾ ਉਹ ਮਤਲਬ ਵਿਸ਼ਵਨਾਥ ਪਾਲ ਵੀ ਲੱਗੇ ਆ, ਸਾਡੀ ਭੈਣ ਵੀ ਜਿਹੜੀ ਡਾਕਟਰ ਇੰਦੂ, ਉਹ ਵੀ ਪ੍ਰਚਾਰ ਪ੍ਰਸਾਰ ਕਰ ਰਹੀ ਹੈ, ਬਾਕੀ ਕੋਈ ਨਹੀਂ ਦਿਸ ਰਿਹਾ ਹੋਰ ਕੋਈ। ਹਾਂ, ਦੇਖੋ, ਬੜੇ ਧੜੱਲੇ ਦੇ ਨਾਲ ਜਿਹੜਾ ਹੈਗਾ ਚੰਦਰ ਸ਼ੇਖਰ ਆਪਦਾ ਲੱਗ ਰਿਹਾ ਹੈਗਾ, ਉਹ ਕਰ ਰਿਹਾ ਹੈਗਾ। ਹਾਲਾਂਕਿ ਮੇਰਾ ਉਹਦੇ ਨਾਲ ਕੋਈ ਕੰਸਰਨ ਨਹੀਂ, ਮੈਂ ਤਾਂ ਉਹਨੂੰ ਜਾਣਦਾ ਬੰਦੇ ਨੂੰ ਵੀ ਉਹ ਬਹੁਤ ਵਧੀਆ ਬੰਦਾ ਨਹੀਂ ਹੈਗਾ। ਦੂਜੇ ਪਾਸੇ ਜਿਹੜੀ ਹੈਗੇ ਆ ਸਮਾਜਵਾਦੀ ਪਾਰਟੀ ਆ, ਉਹਦੇ ਵੱਡੇ ਵੱਡੇ ਲੀਡਰ ਘਰ ਘਰ ਤੁਰੇ ਫਿਰਦੇ ਆ। ਜਿਹੜੀ ਰਾਜਕਰਤਾ ਭਾਰਤੀ ਜਨਤਾ ਪਾਰਟੀ ਹੈ, ਉਹਦੇ ਮਤਲਬ ਵੱਡੇ ਤੋਂ ਵੱਡੇ ਮੰਤਰੀ, ਲੀਡਰ ਲੋਕਾਂ ਦੇ ਘਰ ਘਰ ਜਾ ਕੇ ਵੋਟ ਮੰਗ ਰਹੇ ਆ। ਪਰ ਇਹ ਜਿਹੜੇ ਆ ਮਾਂ ਦੇ ਪੁੱਤ, ਪਤਾ ਨਹੀਂ ਕੀ ਇਹਨਾਂ ਦਾ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਇਹ ਕਰ ਕੀ ਰਹੇ ਆ। ਮੈਨੂੰ ਲੱਗਦਾ ਕਿ ਇਹ ਮਿਸ਼ਨ ਮੂਵਮੈਂਟ ਦੇ ਨਾਲ ਜਿਹੜੀ ਹੈਗੀ ਆ ਬਹੁਤ ਵੱਡੀ ਗੱਦਾਰੀ ਆ। ਅਤੇ ਦੇਖ ਲਓ, ਪਾਰਟੀ ਜਿੱਥੋਂ ਸਟਾਰਟ ਹੋਈ ਸੀ ਉੱਥੇ ਲਿਆ ਕੇ ਫਿਰ ਖੜ੍ਹੀ ਕਰਤੀ। ਹਜੇ ਕਹਿੰਦੇ ਆ ਵੀ ਸਾਡੇ ਵਿੱਚ ਕਪੈਸਿਟੀ ਬੜੀ ਆ, ਰਣਨੀਤਕ ਬੜੇ ਹੈਗੇ ਆ ਅਸੀਂ, ਸਾਡੀ ਰਣਨੀਤੀ ਬਹੁਤ ਵੱਡੀ ਆ। ਜਿਵੇਂ ਸਾਡੇ ਪੰਜਾਬ ਦੇ ਵੀ ਲੀਡਰ ਸਾਹਿਬਾਨ ਸਾਬਕਾ ਜਿਹੜੇ ਹੈਗੇ ਨੇ, ਉਹ ਵੀ ਕਹਿੰਦੇ ਮੇਰੀ ਬੜੀ ਰਣਨੀਤੀ ਕਾਇਮ ਆ। ਰਣਧੀਰ ਸਿੰਘ ਬੈਣੀਪਾਲ ਦੀ ਬੜੀ ਕਹਿੰਦੇ ਰਣਨੀਤਕ ਤੌਰ 'ਤੇ ਬੜਾ ਇਹ ਉੱਘਾ ਵਿਅਕਤੀ ਆ, ਕਹਿੰਦੇ ਹੁੰਦੇ ਸੀ ਅਕਸਰ ਹੀ। ਅਤੇ ਜੋ ਜਿਹੜੀਆਂ ਵੋਟਾਂ ਅਤੇ ਵੋਟ 1.5% 'ਤੇ ਲਿਆ ਤਾ। ਫਿਰ ਦੂਜੀ ਗੱਲ ਇਹ ਆ, ਫਿਰ ਚੌਧਰ ਨਹੀਂ ਛੱਡਦੇ, ਕਹਿੰਦੇ ਸਾਥੋਂ ਸਿਆਣਾ ਕੋਈ ਨਹੀਂ। ਹੁਣ ਜੇਕਰ ਕੋਈ ਕਵੇ ਵੀ ਵਿਸ਼ਵਨਾਥ ਪਾਲ ਵਰਗੇ ਨੂੰ ਬਣਾਓ ਨੈਸ਼ਨਲ ਪ੍ਰੈਜ਼ੀਡੈਂਟ ਧੱਕ ਪਾ ਦੂਗਾ ਉਹ ਬੰਦਾ। ਇੰਨਾ ਦੂਜਾ ਉਹਦੇ ਵਿੱਚ ਕੌਨਫੀਡੈਂਸ ਗੱਲਬਾਤ ਦਾ, ਮਿਸ਼ਨ ਮੂਵਮੈਂਟ ਦੀ ਜਾਣਕਾਰੀ ਅਤੇ ਇੰਨਾ ਹਿੰਮਤ। ਗਾਉਂ ਚਲੋ ਅਭਿਆਨ ਉਹਨੇ ਯੂਪੀ 'ਚ ਸ਼ੁਰੂ ਕੀਤਾ ਸੀਗਾ ਅਤੇ ਲੋਕਾਂ ਨੂੰ ਲੱਗਿਆ ਵੀ ਭਾਈ ਕੋਈ ਨਾ ਕੋਈ ਹੈ, ਪਰ ਕਿੱਥੇ ਇਹ ਕਹਿੰਦੇ ਉਂਝ ਸਾਡੀ ਇਹ ਪਾਰਟੀ ਜਿਹੜੀ ਆ ਬਹੁਜਨ ਸਮਾਜ ਦੀ ਪਾਰਟੀ ਹੈ, ਪਰ ਅਗਵਾਈ ਇਹਦੀ ਸਿਰਫ ਇੱਕ ਜਾਤੀ ਹੀ ਕਰੂਗੀ। ਦੇਖ ਲਓ, ਉਹ ਖੁਦ ਬਿਆਨ ਨੇ ਭੈਣ ਜੀ ਦੇ, ਉਹ ਕਹਿੰਦੀ ਵੀ ਇਹਦਾ ਜਿਹੜਾ ਨੈਕਸਟ ਪ੍ਰੈਜ਼ੀਡੈਂਟ ਬਣੂਗਾ ਉਹ ਸਿਰਫ ਮੇਰੀ ਹੀ ਜਾਤੀ ਚੋਂ ਬਣੂਗਾ। ਚਲੋ ਹੁਣ ਉਹਨਾਂ ਨੇ ਬਣਾਇਆ ਵੀ ਹੈਗਾ ਆਕਾਸ਼ ਆਨੰਦ ਨੂੰ, ਆਪਣੇ ਭਤੀਜੇ ਨੂੰ। ਉਹਦੇ ਵਿੱਚ ਵੀ ਮੈਨੂੰ ਕੋਈ ਐਡਾ ਨਹੀਂ ਲੱਗਦਾ ਵੀ ਉਹ ਕੋਈ ਪਾਰਟੀ ਨੂੰ ਬਹੁਤ ਅੱਗੇ ਲੈ ਜਾਊਗਾ ਜਾਂ ਮਤਲਬ ਉਹਨੇ ਆਹ ਕਿੰਨੀਆਂ ਚੋਣਾਂ ਉਹਦੀ ਅਗਵਾਈ 'ਚ ਦੇਖ ਲਈਆਂ, ਰਿਜ਼ਲਟ ਜ਼ੀਰੋ। ਸੋ ਸਤਿਕਾਰਯੋਗ ਸਾਥੀਓ, ਇਸ ਸਬੰਧ ਦੇ ਵਿੱਚ ਜਿਹੜੇ ਸਾਥੀ ਇਸ ਮਿਸ਼ਨ ਮੂਵਮੈਂਟ ਨੂੰ ਪਿਆਰ ਕਰਦੇ ਨੇ, ਉਹ ਸਾਥੀਆਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਨਾ ਕਿ ਐਵੇਂ ਛਿੱਟੇ ਮਾਰ ਦੂਜੀ ਗੱਲ ਕਰਨੀ ਚਾਹੀਦੀ। ਕਿਉਂਕਿ ਇਸ ਤਰੀਕੇ ਜੇਕਰ ਤੁਸੀਂ ਸੋਸ਼ਲ ਮੀਡੀਆ ਆਪਣੇ ਕੋਲੇ ਵੱਡਾ ਪਲੇਟਫਾਰਮ ਆ, ਜੇਕਰ ਤੁਸੀਂ ਇਸ ਤਰੀਕੇ ਨਾਲ ਇਹਦੀ ਆਵਾਜ਼ ਬੁਲੰਦ ਕਰੋਗੇ ਤਾਂ ਹੋ ਸਕਦਾ ਵੀ ਜਿਹੜੇ ਲੀਡਰ ਸਾਹਿਬਾਨ ਆ ਉਹ ਜਾਗਣ ਅਤੇ ਉਹਨਾਂ ਨੂੰ ਪਤਾ ਲੱਗ ਜੇ ਵੀ ਭਾਈ ਲੋਕ ਹੁਣ ਸਾਡੀ ਜਿਹੜੀ ਚਾਲ ਹੈ ਸਮਝ ਚੁੱਕੇ ਆ, ਸਾਨੂੰ ਇਸ ਚਾਲ ਨੂੰ ਰੱਦ ਕਰਨਾ ਚਾਹੀਦਾ। ਹੋ ਸਕਦਾ ਬਹੁਤੇ ਸਾਥੀਆਂ ਨੂੰ ਮੇਰੀ ਇਹ ਗੱਲ ਚੰਗੀ ਨਾ ਲੱਗੇ, ਪਰ ਮੈਂ ਆਪਣਾ ਫਰਜ਼ ਸਮਝਦਾ ਕਿ ਸਾਨੂੰ ਜੋ ਉਹ ਗਲਤ ਹੁੰਦਾ ਦਿਸਦਾ ਉਸ ਸੰਬੰਧ ਦੇ ਵਿੱਚ ਜ਼ਰੂਰ ਬੋਲਣਾ ਚਾਹੀਦਾ। ਇਸੇ ਬੇਨਤੀ ਨਾਲ ਤੁਹਾਡੇ ਤੋਂ ਰਜ਼ਾ ਲੈਂਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।